ਭੈਣਾਂ ਭਰਾਵਾਂ ਦਾ, ਨਗਰ ਪੰਚਾਇਤ ਦਾ, ਨੌਜਵਾਨ ਸਾਥੀਆਂ ਦਾ, ਜਿਨ੍ਹਾਂ ਨੇ ਇੱਥੇ ਬੁਲਾ ਕੇ ਇੰਨਾ ਮਾਣ ਬਖਸ਼ਿਆ, ਬਹੁਤ ਬਹੁਤ ਧੰਨਵਾਦ ਕਰਦੇ ਆਂ। ਪਰ ਮੇਰੀ ਨੌਜਵਾਨਾਂ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਇੱਕ ਦੋ ਕੁ ਬੇਨਤੀਆਂ ਨੇ ਜਿਹੜੀਆਂ ਭਰਾਵੋ, ਨੌਜਵਾਨੋ, ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਜਿਹੜਾ ਪੰਜਾਬ ਆ ਆਪਣਾ, ਅੱਜ ਪੰਜਾਬ ਦੇ ਵਿੱਚ ਜਿਹੜੇ ਪੰਜਾਬ ਦੇ ਹਾਲਾਤ ਬਣੇ ਹੋਏ ਨੇਗੇ, ਉਹਨੂੰ ਆਪਾਂ ਹੀ ਸੁਧਾਰਨਾ, ਕਿਸੇ ਨੇ ਬਾਹਰੋਂ ਆ ਕੇ ਹਾਲਾਤ ਨਹੀਂ ਪੰਜਾਬ ਦੇ ਸੁਧਾਰਨੇ। ਮੇਰੇ ਨੌਜਵਾਨਾਂ ਅੱਗੇ ਬੇਨਤੀਆਂ ਨੇ, ਨੌਜਵਾਨੋ, ਆਪਾਂ ਜਿਹੜਾ ਕਿ ਸਰਕਾਰਾਂ ਗੱਲਾਂ ਕਰਦੇ ਨੇ ਨਸ਼ਾ ਖਤਮ ਕਰ ਦਾਂਗੇ, ਲੀਡਰਾਂ ਨੇ ਕਿਸੇ ਨੇ ਨਸ਼ਾ ਖਤਮ ਨਹੀਂ ਕਰਨਾ। ਨਸ਼ਾ ਕਿਵੇਂ ਖਤਮ ਹੋਣਾ ਹੈ, ਉਹ ਤੁਹਾਨੂੰ ਸਿੱਖਣਾ ਪੈਣਾ ਸਤਨਾਮ ਸਿੰਘ ਖੱਟੜੇ ਵੀਰ ਵਰਗਿਆਂ ਤੋਂ। ਅੱਜ ਉਹ ਬੇਸ਼ੱਕ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਕਿੱਡੇ ਕਿੱਡੇ ਸਰੀਰ ਸੀਗਾ, ਅੱਜ ਉਹਨਾਂ ਦੀ ਯਾਦਗਿਰੀ ਦੇ ਵਿੱਚ ਆਪਾਂ ਅੱਜ ਇੱਥੇ ਕਬੱਡੀ ਟੂਰਨਾਮੈਂਟ ਕਰਾ ਰਹੇ ਹਾਂ। ਨੌਜਵਾਨੋ, ਆਪਾਂ ਨੂੰ ਸਿਹਤਾਂ ਸਾਂਭਣੀਆਂ ਪੈਣੀਆਂ ਨੇਗੀਆਂ, ਸਾਨੂੰ ਆਪ ਨੂੰ ਜਾਗਰੂਕ ਹੋਣਾ ਪੈਣਾ। ਨਸ਼ਾ ਛੱਡਣ ਦਾ ਕਾਰਨ ਤੁਹਾਨੂੰ ਦੱਸਦਾ ਨੌਜਵਾਨੋ, ਚੰਗਾ ਆਪਾਂ ਗੁਰੂ ਘਰਾਂ ਨਾਲ ਜੁੜੀਏ, ਨਿਤਨੇਮ ਦੇ ਧਾਰਨੀ ਹੋਈਏ। ਬੇਸ਼ੱਕ ਮੇਰੇ ਵਾਲ ਕੱਟੇ ਨੇ, ਦਾੜ੍ਹੀ ਨਹੀਂ ਰੱਖੀ, ਪਰ ਮੈਂ ਨਿਤਨੇਮ ਦਾ ਧਾਰਨੀ ਆ। ਨੌਜਵਾਨੋ, ਸਭ ਤੋਂ ਪਹਿਲਾਂ ਸਾਨੂੰ ਆਪਣੇ ਮੂਲ ਨਾਲ, ਆਪਣੇ ਗੁਰੂ ਨਾਲ ਜੁੜਨਾ ਪੈਣਾ। ਇਹ ਮੇਰੇ ਨੌਜਵਾਨਾਂ ਅੱਗੇ ਬੇਨਤੀਆਂ ਨੇ ਕਿ ਨੌਜਵਾਨੋ, ਨਸ਼ਿਆਂ ਦੀ ਕੁਰੀਤੀ ਤੋਂ ਦੂਰ ਹੋਈਏ। ਦੂਜੀ ਗੱਲ ਤੁਹਾਨੂੰ ਮੈਂ ਕਹਿਣਾ, ਹੁਣ ਤੁਹਾਨੂੰ ਪਤਾ ਹੀ ਆ ਕਿ ਜੋ ਪੰਜਾਬ ਦੇ ਵਿੱਚ ਪ੍ਰਵਾਸ ਦੀ ਗੱਲ ਚੱਲੀ ਹੋਈ ਹੈ, ਇੱਕ ਤਾਂ ਨਸ਼ਾ ਤੇ ਦੂਜਾ ਪ੍ਰਵਾਸ। ਭਰਾਵੋ, ਪੰਜਾਬ ਵਰਗੀ ਜ਼ਰਖੇਜ਼ ਧਰਤੀ ਕਿਤੇ ਨਹੀਂ ਹੈਗੀ। ਨੌਜਵਾਨੋ, ਇੱਥੇ ਪੜ੍ਹ ਲਿਖ ਕੇ ਰੁਜ਼ਗਾਰ ਪੈਦਾ ਕਰੀਏ। 2.5-3 ਸਾਲ ਹੋ ਗਏ ਆਪਾਂ ਨੂੰ ਲਗਾਤਾਰ ਇਹ ਮੁੱਦੇ ਤੇ ਬੋਲਦਿਆਂ ਨੂੰ। ਕੋਈ ਵੀ ਪੰਜਾਬ ਦਾ ਪਿੰਡ ਵਾਂਝਾ ਨਹੀਂ ਰਿਹਾ ਜਿਹਦੇ ਦੇ ਪੰਜਾਬ ਦੇ ਵਿੱਚ ਇੱਕ ਇੱਕ ਪਿੰਡ ਦੇ ਵਿੱਚ 10-15 ਲੋਕਾਂ ਨਾਲ ਠੱਗੀ ਨਾ ਵੱਜੀ ਹੋਵੇ। ਆਹ ਜਿਹੜਾ ਆਪਾਂ ਠੱਗ ਮਾਫੀਆ ਦੇ ਖਿਲਾਫ ਮੋਰਚਾ ਖੋਲ੍ਹਿਆ ਹੋਇਆ, ਕੱਲੀ ਮੇਰੀ ਇਹ ਲੜਾਈ ਨਹੀਂ ਹੈਗੀ ਪੰਜਾਬ ਦੀ। ਮੈਂ ਅੱਜ ਤੱਕ ਕੋਈ ਵੀ ਕਿਸਾਨੀ ਧਰਨਾ ਹੈ, ਕੋਈ ਵੀ ਮਜ਼ਦੂਰਾਂ ਦਾ ਧਰਨਾ ਮੈਂ ਮਿਸ ਨਹੀਂ ਕੀਤਾ। ਤੁਸੀਂ ਆਪਾਂ ਇਹ ਕਹਿੰਦੇ ਆ, ਮੈਂ ਕੀ ਧਰਨੇ ਜਾ ਕੇ ਕਰਨਾ, ਮੈਂ ਕੀ ਕਰਨਾ ਜਾ ਕੇ, ਜਿੱਥੇ ਸਾਡੇ ਹੱਕਾਂ ਦੀ ਗੱਲ ਹੁੰਦੀ ਉੱਥੇ ਅਸੀਂ ਜਾਂਦੇ ਨਹੀਂ। ਸਾਨੂੰ ਹਰ ਇੱਕ ਧਰਨੇ ਦੇ ਉੱਪਰ ਜਿੱਥੇ ਪੰਜਾਬ ਦੀ ਗੱਲ ਹੈ, ਜਿੱਥੇ ਸਾਡੇ ਹੱਕਾਂ ਦੀ ਗੱਲ ਹੈ, ਸਾਨੂੰ ਹਰ ਇੱਕ ਥਾਂ ਤੇ ਜਾਣਾ ਚਾਹੀਦਾ ਹੈ। ਪਰ ਅਸੀਂ ਜਾਂਦੇ ਕਿੱਧਰ ਨੂੰ ਆ? ਜਾਂ ਲੀਡਰਾਂ ਪਿੱਛੇ ਜਾਂ ਕਲਾਕਾਰਾਂ ਪਿੱਛੇ। ਕਲਾਕਾਰਾਂ ਪਿੱਛੇ ਜੁੱਤੀਆਂ ਲਾਉਂਦੇ ਫਿਰਦੇ ਨੇ ਜਾਂ ਲੀਡਰਾਂ ਪਿੱਛੇ। ਜਿੱਥੇ ਤੁਹਾਡੇ ਪੰਜਾਬ ਦੀ ਗੱਲ ਹੁੰਦੀ, ਉੱਥੇ ਤੁਸੀਂ ਜਾਂਦੇ ਨਹੀਂ। ਹੁਣ ਭਰਾਵੋ, ਜਿਹੜਾ ਪੰਜਾਬ ਦੇ ਵਿੱਚ ਅੱਜ ਹਰ ਇੱਕ ਪਿੰਡ ਦੇ ਵਿੱਚੋਂ 10-20 ਮੁੰਡੇ, 50 ਮੁੰਡੇ ਬਾਹਰ ਵਗ ਗਏ, ਸਾਡਾ ਪੰਜਾਬ ਖਾਲੀ ਹੋ ਗਿਆ। ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਧਰਤੀ ਤੇ ਕਬਜ਼ਾ ਕਿਹਦਾ ਹੋਊਗਾ? ਦੁਨੀਆ ਦੀ ਸਭ ਤੋਂ ਉਪਜਾਊ ਧਰਤੀ ਤੇ ਕਬਜ਼ਾ ਕਿਹਦਾ ਹੋਊ? 30-30, 40-40 ਲੱਖ ਰੁਪਇਆ ਲਾ ਕੇ ਆਪਾਂ ਬਾਹਰ ਜਾ ਰਹੇ ਹਾਂ। 120 ਕਰੋੜ ਰੁਪਏ ਤਕਰੀਬਨ ਤਕਰੀਬਨ ਆਪਾਂ, ਮੈਂ ਕਹਿਣਾ ਜਿਹੜਾ ਮਰਜ਼ੀ ਸਾਡੇ ਤੋਂ ਹਿਸਾਬ ਕਿਤਾਬ ਲੈ ਲਿਓ, ਏਜੰਟਾਂ ਤੋਂ ਆਪਾਂ ਵਾਪਸ ਕਰਵਾ ਚੁੱਕੇ ਹਾਂ 120 ਕਰੋੜ ਰੁਪਇਆ ਲੋਕਾਂ ਲੋਕਾਂ ਦਾ ਅੱਜ ਤੱਕ। ਇਸ ਕਰਕੇ ਵੀਰੋ, ਮੇਰੇ ਭਰਾਵੋ, ਆਪਾਂ ਨੌਜਵਾਨੀ ਜਾਗੋ ਭਰਾਵੋ, ਜਾਗ ਕੇ ਇੱਥੇ ਚੰਗਾ ਕੋਈ ਰੁਜ਼ਗਾਰ ਇੱਥੇ ਪੈਦਾ ਕਰੀਏ। ਗੱਲ ਇੱਕੋ ਹੀ ਕਹਿ ਕੇ ਜਾਣਾ ਵੀ ਨਾ ਤਾਂ ਕਿਸੇ ਲੀਡਰ ਨੇ ਹਾਲਾਤ ਸੁਧਾਰਨੇ, ਨਾ ਕਿਸੇ ਸਰਕਾਰ ਨੇ ਸੁਧਾਰਨੇ ਆ। ਸਾਨੂੰ ਆਪਾਂ ਨੂੰ ਜਾਗਰੂਕ ਹੋ ਕੇ ਸਾਨੂੰ ਆਪਾਂ ਨੂੰ ਹਰ ਇੱਕ ਬੰਦੇ ਨੂੰ ਯੋਗਦਾਨ ਪਾਉਣਾ ਪੈਣਾ ਆਪਣੀ ਇਹ ਪੰਜਾਬ ਦੀ ਲੜਾਈ 'ਚ, ਸੁਧਾਰਨ ਦੀ ਲੜਾਈ 'ਚ। ਹਰ ਇੱਕ ਬੰਦਾ ਕਹਿੰਦਾ ਮੈਂ ਕੀ ਲੈਣਾ, ਜਦੋਂ ਅਸੀਂ ਆਪਣੇ ਦਿਮਾਗ ਦੇ ਵਿੱਚ ਇਹ ਗੱਲ ਕੱਢ ਦਾਂਗੇ, ਨਹੀਂ ਯਾਰ, ਮੇਰਾ ਵੀ PUNJAB ਹੈ, ਮੇਰਾ ਵੀ ਪਿੰਡ ਹੈ, ਆਪੋ ਆਪਣੇ ਤਰੀਕੇ ਨਾਲ ਆਪਾਂ ਯੋਗਦਾਨ ਪਾਵਾਂਗੇ ਤਾਂ ਇਹ ਸਮਾਜ ਸੁਧਰ ਜੂਗਾ। ਸਭ ਤੋਂ ਪਹਿਲਾਂ ਸਾਨੂੰ ਆਪ ਨੂੰ ਸੁਧਰਨਾ ਪੈਣਾ ਹੈ। ਜਿੰਨਾ ਟਾਈਮ ਅਸੀਂ ਆਪ ਨਹੀਂ ਸੁਧਰਦੇ, ਓਨਾ ਟਾਈਮ ਸਮਾਜ ਨਹੀਂ ਸੁਧਰਦਾ, ਓਨਾ ਟਾਈਮ ਲੀਡਰ ਨਹੀਂ ਸੁਧਰਦੇ। ਇਹੀ ਗੱਲ ਕਹਿ ਕੇ ਜਾਂਦੇ ਹਾਂ ਭਰਾਵੋ, ਆਓ ਆਪਾਂ ਜਿਹੜੀ ਵੀ ਕਿਤੇ ਵੀ ਸਾਡੀ PUNJAB ਦੀ ਲੜਾਈ ਹੈ, ਕੋਈ ਪੰਥਕ ਲੜਾਈ ਹੈ, ਕੋਈ ਕਿਸਾਨੀ ਦੀ ਲੜਾਈ ਹੈ, ਆਪਾਂ ਸਾਰਿਆਂ ਦੇ ਵਿੱਚ ਰਲ ਮਿਲ ਕੇ ਯੋਗਦਾਨ ਪਾਈਏ, ਕਿਉਂਕਿ ਸਮੇਂ ਦੀਆਂ ਸਰਕਾਰਾਂ, ਸੈਂਟਰ ਦੀਆਂ ਸਰਕਾਰਾਂ ਬਹੁਤ ਵੱਡੇ ਵੱਡੇ ਕੰਗਣਾ ਰਣੌਤ ਵਰਗੀਆਂ ਦੂਜੇ ਤੀਜੇ ਦਿਨ ਬਿਆਨ ਦੇ ਦਿੰਦੀਆਂ ਨੇਗੀਆਂ, ਕਿਤੇ ਸਾਡੇ ਸੰਤ ਜਰਨੈਲ ਸਿੰਘ ਜੀ ਦੇ ਖਿਲਾਫ ਬਿਆਨ ਦਿੰਦੀਆਂ ਨੇ, ਕਦੇ ਕੰਗਣਾ ਰਣੌਤ ਭਾਜਪਾ ਵਾਲੀਆਂ ਵਰਗੀਆਂ ਕਿਤੇ ਬਿਆਨ ਦਿੰਦੀਆਂ ਨੇਗੀਆਂ। ਭਰਾਵੋ, ਇਹ ਕਿਸਾਨੀ ਜਿਹੜੇ ਵੇਲਾ ਆਏ ਸੀ ਉਹ ਚੰਗੇ ਸੀਗੇ। ਉਹ ਸੈਂਟਰ ਦੀਆਂ ਹਜੇ ਵੀ ਜਿਹੜੇ ਸੈਂਟਰ ਦੇ ਲੀਡਰ ਨੇਗੇ, PUNJAB ਨੂੰ ਕਿਵੇਂ ਜਿਹੜਾ ਕਿ ਕੁਚਲਣ ਤੇ ਆਏ ਹੋਏ ਨੇ। ਆਪਾਂ ਨੂੰ ਸਾਰਿਆਂ ਨੂੰ ਨੌਜਵਾਨਾਂ ਨੂੰ ਜਾਗਣਾ ਪੈਣਾ ਹੈ। ਆਪਾਂ ਨੂੰ ਇਕੱਠੇ ਹੋ ਕੇ ਜਿਹੜੀ PUNJAB ਦੀ ਲੜਾਈ ਲੜਨੀ ਪੈਣੀ ਆ। ਭਰਾਵੋ, ਸਾਰਿਆਂ ਨੂੰ ਆਪਾਂ ਨੂੰ ਇਸ ਚੀਜ਼ ਦੇ ਵਿੱਚ ਤਿਆਰ ਰਹਿਣਾ ਚਾਹੀਦਾ। ਹੁਣ ਪਿੰਡਾਂ ਦੇ ਵਿੱਚ ਲਾਸਟ ਤੇ ਜਿਹੜੀ ਮੈਂ ਗੱਲ ਕਹਿ ਕੇ ਜਾਂਦਾ, ਇੱਕੋ ਹੀ ਗੱਲ ਕਹਿਣੀ ਆ ਮੈਂ, ਪਿੰਡਾਂ ਦੇ ਵਿੱਚ ਸਰਪੰਚ ਦੀਆਂ ਵੋਟਾਂ ਆਉਣਗੀਆਂ ਭਰਾਵੋ। ਸਰ ਹੁਣ ਉਹ ਐਲਾਨ ਹੋ ਗਿਆ। ਪਿੰਡਾਂ ਦੇ ਵਿੱਚ ਧੜੇਬੰਦੀ ਨਾ ਬਣਾਇਓ ਭਰਾਵੋ। ਜੇ ਤਾਂ ਸਰਬਸੰਮਤੀ ਹੁੰਦੀ ਹੈ, ਉਹਦੇ ਵਰਗੀ ਦਾ ਰੀਸ ਹੈ ਨਹੀਂ ਗੀ ਭਰਾਵੋ। ਚੰਗਾ ਬੰਦਾ, ਚੰਗਾ ਨੌਜਵਾਨ ਕੋਈ ਚੁਣ ਲਓ, ਤੁਹਾਡੇ ਪਿੰਡਾਂ ਦਾ ਭਲਾ ਹੋ ਜਾਊਗਾ। ਨਹੀਂ ਤੁਹਾਨੂੰ ਪਤਾ ਹੀ ਆ ਕਿ ਉਹੀ ਸਿਰ ਪੜਵਾ ਪੜਵਾ ਨਾ ਮਰ ਜਿਓ ਦਾਰੂਆਂ ਦੇ ਵਿੱਚ। ਇਕੱਲਾ ਉਧਰ ਉਹਨੇ ਦਾਰੂ ਚਲਾਤੀ, ਪਹਿਲਾਂ ਉਹਨੇ ਦਾਰੂ ਚਲਾਤੀ। ਭਰਾਵੋ, ਇਹ ਕੁਰੀਤੀ ਖਤਮ ਕਰੋ। ਮੇਰੇ ਪਿੰਡ ਦੇ ਵਿੱਚ ਜ਼ੋਰ ਲੱਗਿਆ ਹੋਇਆ ਵੀ ਜੇ ਕਿਤੇ ਪਿੰਡ ਦੇ ਵਿੱਚ ਸਰਬਸੰਮਤੀ ਹੋ ਜੇ। ਭਰਾਵੋ, ਜੇਕਰ ਸਰਬਸੰਮਤੀ ਨਹੀਂ ਵੀ ਹੁੰਦੀ ਤਾਂ ਭਰਾਵੋ, ਕੋਈ ਵੀ ਸਰਪੰਚ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸ਼ਰਾਬ ਨਾ ਚਲਾਇਓ। ਠੀਕ ਆ, ਚਲੋ ਤੁਸੀਂ ਚੋਣ ਲੜਨੀ ਆ, ਵੋਟਾਂ ਪਵਾਉਣੀਆਂ ਨੇਗੀਆਂ, ਸ਼ਾਂਤਮਈ ਰਹਿ ਕੇ ਪਿੰਡਾਂ ਦੇ ਵਿੱਚ ਵੋਟਾਂ ਹੋਣੀਆਂ ਚਾਹੀਦੀਆਂ ਨੇਗੀਆਂ। ਜੇ ਦੋ ਜਾਂ ਤਿੰਨ ਪਿੰਡ ਸਰਪੰਚ ਦੇ ਵਿੱਚ ਬਣਨਾ ਚਾਹੁੰਦੇ ਨੇ, ਤਿੰਨ ਚਾਹੁੰਦੇ ਨੇ ਉਮੀਦਵਾਰ ਨੇ ਵੀ ਅਸੀਂ ਤਿੰਨ ਸਰਪੰਚੀ ਚੋਣ ਲੜਨਾ ਚਾਹੁੰਦੇ ਆ, ਤਾਂ ਸ਼ਾਂਤਮਈ ਵੋਟਾਂ ਹੋਣ ਭਰਾਵੋ। ਚੰਗੇ ਬੰਦੇ, ਚੰਗੇ ਨੌਜਵਾਨ ਖੜੇ ਕਰ ਲਿਓ ਜਿਹੜੇ ਲੀਡਰਾਂ ਨੂੰ ਸਵਾਲ ਕਰ ਸਕਣ। ਉਹੋ ਜਿਹਾ ਪਿੰਡ ਦੇ ਵਿੱਚ ਸਰਪੰਚ ਨਾ ਚੁਣਿਓ ਜਿਹੜਾ ਆਇਆ ਐਮਐਲਏ ਪਿੱਛੇ ਭੱਜਿਆ ਫਿਰਦਾ, ਐਮਐਲਏ ਸਾਹਿਬ ਆਇਆ, ਐਮਐਲਏ ਸਾਹਿਬ ਆਇਆ। ਤੁਹਾਡੇ ਪਿੰਡ ਦੇ ਵਿੱਚ ਏਕਤਾ ਹੋਊਗੀ, ਜਿਹੜੀ ਮਰਜ਼ੀ ਪਾਰਟੀ ਹੈ, ਜਿਹੜੇ ਮਰਜ਼ੀ ਪਾਰਟੀ ਦਾ ਐਮਐਲਏ ਜਾ ਕੇ ਤੁਹਾਡੇ ਗੋਡੇ ਟੇਕੂਗਾ, ਤੁਹਾਡੇ ਅੱਗੇ ਗੋਡੇ ਟੇਕੂਗਾ, ਜੇ ਤੁਹਾਡੇ ਪਿੰਡ ਦੇ ਵਿੱਚ ਏਕਤਾ ਹੋਊਗੀ, ਚੰਗਾ ਸਰਪੰਚ ਚੁਣਿਆ ਹੋਊਗਾ। ਪਰ ਜੇ ਸਰਪੰਚ ਦੀ ਸੋਚ ਹੀ ਹੈ ਵੀ ਮੈਂ ਉਹ ਤੇ ਪਰਚਾ ਕਰਾਉਣਾ, ਉਹ ਤੇ ਪਰਚਾ ਕਰਾਉਣਾ, ਫਿਰ ਸਾਡੇ PUNJAB ਦਾ ਭਰਾਵੋ ਭਲਾ ਨਹੀਂ ਹੋ ਸਕਦਾ। ਸਾਡਾ ਜਿਹੜਾ ਅੱਜ ਮਾੜੇ ਹਾਲਾਤ ਹੋਏ ਨੇਗੇ, ਮਾੜੀ ਰਾਜਨੀਤੀ ਕਰਕੇ ਹੋਏ ਨੇਗੇ। ਹੋਰ ਨਾ ਸਾਡੇ ਕੋਲੇ ਪਾਣੀ ਦਾ ਘਾਟਾ ਹੈ, ਨਾ ਸਾਡੇ ਕੋਲੇ ਜ਼ਮੀਨ ਦਾ ਘਾਟਾ, ਨਾ ਸਾਡੇ ਕੋਲੇ ਕੋਈ ਅਨਾਜ ਦਾ ਘਾਟਾ ਹੈ। PUNJAB ਕੋਲੇ ਬਹੁਤ ਕੁਛ ਹੈ। ਸਾਡੀ ਜਿਹੜੇ ਚੰਗੇ ਬੰਦੇ ਆ ਜਾਣ ਸਾਡੀ ਅਗਵਾਈ ਕਰਨ ਵਾਲੇ, ਤਾਂ ਸਾਡਾ PUNJAB ਦਾ ਭਲਾ ਹੋ ਸਕਦਾ ਹੈ। ਇਸ ਕਰਕੇ ਚੰਗੇ ਨੌਜਵਾਨ, ਚੰਗੇ ਜਿਹੜੇ ਵੀ ਕੋਈ ਬੰਦੇ ਨੇਗੇ ਪਿੰਡ ਦੇ ਵਿੱਚੋਂ ਸਰਪੰਚ ਚੁਣ ਲਿਓ, ਪਿੰਡਾਂ ਦੇ ਵਿੱਚ ਲੜਾਈ ਕਲੇਸ਼ ਨਾ ਪਾਇਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਮਾਣ ਸਤਿਕਾਰ ਬਖਸ਼ਿਆ ਹੈ। ਸਾਰੇ ਨਗਰ ਨਿਵਾਸੀਆਂ ਦਾ, ਭੈਣਾਂ ਭਰਾਵਾਂ ਦਾ, ਬੱਚਿਆਂ ਦਾ, ਨੌਜਵਾਨਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬਾਈ ਸਤਨਾਮ ਸਿੰਘ ਖੱਟੜਾ ਜੀ ਅੱਜ ਸਾਡੇ ਵਿੱਚ ਨਹੀਂ ਰਹੇ। ਅੱਜ ਉਹਨਾਂ ਦੀ ਯਾਦ ਦੇ ਵਿੱਚ ਜਿਹੜਾ ਟੂਰਨਾਮੈਂਟ ਕਰਾ ਰਹੇ ਹਾਂ, ਨੌਜਵਾਨਾਂ ਨੂੰ ਬੇਨਤੀ ਹੈ ਵੀ ਉਹਨਾਂ ਦੀਆਂ ਫੋਟੋਆਂ ਦੇਖ ਕੇ ਪ੍ਰੇਰਿਤ ਹੋ ਭਰਾਵੋ, ਨਸ਼ਿਆਂ ਤੋਂ ਦੂਰ ਰਹੋ, ਨਸ਼ੇ ਤਿਆਗੋ, ਚੰਗੇ ਪਾਸੇ ਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।